ਨਵਾਂ ਅਕਾਲੀ ਦਲ ਦੋ ਫਾੜ, ਪ੍ਰਧਾਨਗੀ ਨੂੰ ਲੈ ਕੇ ਫਸਿਆ ਪੇਚ, ਕੌਣ ਹੋਵੇਗਾ ਪ੍ਰਧਾਨਗੀ ਦਾ ਉਮੀਦਵਾਰ? ਆਖਿਰਕਾਰ ਨਵੇਂ ਅਕਾਲੀ ਦਲ ਦੇ ਵਿੱਚ ਕਿਸ ਗੱਲ ਨੂੰ ਲੈ ਕੇ ਪੇਚ ਫਸ ਗਿਆ, ਕਿਹੜੀ ਪ੍ਰਧਾਨਗੀ ਦਾ ਰੌਲਾ ਪੈ ਗਿਆ, ਦੋ ਧੜੇ ਕਿਉਂ ਬਣ ਚੁੱਕੇ ਨੇ, ਇਸ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਣੀ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕਿ ਅਕਾਲੀ ਸਿਆਸਤ ਦੇ ਅੰਦਰ ਵੱਡੀ ਹਲਚਲ ਹੋਣ ਜਾ ਰਹੀ ਹੈ। ਉਸ ਹਲਚਲ ਤੋਂ ਪਹਿਲਾਂ ਦੇ ਸਨਾਟੇ ਜਿਹੜੇ ਹੈ, ਪਹਿਲਾਂ ਦੀਆਂ ਜਿਹੜੀਆਂ ਹਵਾਵਾਂ ਨੇ, ਉਹ ਕੁਝ ਵੱਖਰੀਆਂ ਆ ਰਹੀਆਂ ਨੇ। ਨਵੇਂ ਅਕਾਲੀ ਦਲ ਦੇ ਵਿੱਚ ਕੀ ਕੁਝ ਚੱਲ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਨਵੇਂ ਅਕਾਲੀ ਦਲ ਦੇ ਵਿੱਚ ਦੋ ਧੜੇ ਬਣ ਗਏ। ਦੋ ਧੜੇ ਕਿਵੇਂ ਬਣੇ ਨੇ, ਕਿਹੜਾ ਧੜਾ ਕਿਹਦੀ ਹਮਾਇਤ ਕਰ ਰਿਹਾ ਹੈ ਤੇ ਕਿਹੜਾ ਧੜਾ ਕਿਹਦੀ ਹਮਾਇਤ ਕਰ ਰਿਹਾ, ਇਸ ਬਾਰੇ ਅਹਿਮ ਜਾਣਕਾਰੀਆਂ ਆ ਰਹੀਆਂ ਨੇ। ਰੌਲਾ ਵੱਧ ਵੀ ਸਕਦਾ ਹੈ ਤੇ ਰੌਲਾ ਸਮੇਟਿਆ ਵੀ ਜਾ ਸਕਦਾ, ਇਹ ਸਾਰਾ ਕੁਝ ਹੈ ਵੱਡੇ ਆਗੂਆਂ ਦੇ ਹੱਥ 'ਚ। ਪਰ ਇਸ ਸਭ ਕਾਸੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਚਾਂਦੀ ਹੀ ਚਾਂਦੀ ਹੈ। ਮੈਂ ਚਾਂਦੀ ਹੀ ਚਾਂਦੀ ਕਿਉਂ ਕਹਿ ਰਿਹਾ, ਇਹਦੇ ਬਾਰੇ ਮੈਂ ਤੁਹਾਨੂੰ ਅਖੀਰ ਤੇ ਜਾ ਕੇ ਦੱਸਾਂਗਾ। ਪਰ ਗੱਲ ਸ਼ੁਰੂ ਕਰਦੇ ਹਾਂ ਨਵੇਂ ਅਕਾਲੀ ਦਲ ਦੀ। ਨਵਾਂ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਬਣਿਆ ਹੋਇਆ। 2 ਦਸੰਬਰ ਦੇ ਜਿਹੜੇ ਹੁਕਮਨਾਮੇ ਆ ਤੇ ਉਹਨਾਂ ਨੇ ਆਪਣਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣਿਆ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਦੀ ਪ੍ਰਧਾਨਗੀ ਦੀ ਚੋਣ ਆਉਣ ਵਾਲੀ ਹੈ 3 ਨਵੰਬਰ ਨੂੰ। 3 ਨਵੰਬਰ ਨੂੰ ਹਰਜਿੰਦਰ ਸਿੰਘ ਧਾਮੀ ਦਾ 1 ਸਾਲ ਦਾ ਕਾਰਜਕਾਲ ਪੂਰਾ ਹੋ ਜਾਣਾ ਤੇ ਅਗਲੇ ਵਰ੍ਹੇ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਚੁਣਿਆ ਜਾਣਾ ਹੈ। ਨਵੇਂ ਅਕਾਲੀ ਦਲ ਦੇ ਵਿੱਚ ਇਸ ਗੱਲ ਨੂੰ ਲੈ ਕੇ ਰਫੜ ਪਿਆ ਹੋਇਆ ਕਿ ਪ੍ਰਧਾਨਗੀ ਦੀ ਚੋਣ ਲੜੀ ਜਾਵੇ ਜਾਂ ਨਾ ਲੜੀ ਜਾਵੇ। ਇਸ ਗੱਲ ਨੂੰ ਲੈ ਕੇ ਰੌਲਾ ਰੱਪਾ ਖਾਸਾ ਪੈ ਚੁੱਕਿਆ। ਜਾਣਕਾਰ ਦੱਸਦੇ ਐ ਤੇ ਮੀਡੀਆ ਰਿਪੋਰਟਾਂ ਇਸ ਗੱਲ ਦੀ ਗਵਾਹੀ ਭਰਦੀਆਂ ਕਿ ਨਵੇਂ ਅਕਾਲੀ ਦਲ ਦੇ ਵਿੱਚ ਦੋ ਧੜੇ ਬਣ ਚੁੱਕੇ ਆ। ਇੱਕ ਧੜਾ ਕਹਿੰਦਾ ਕਿ ਚੋਣ ਲੜਨੀ ਨਹੀਂ ਚਾਹੀਦੀ, ਦੂਜਾ ਧੜਾ ਕਹਿੰਦਾ ਕਿ ਮੈਦਾਨ ਖਾਲੀ ਨਹੀਂ ਛੱਡਣਾ ਚਾਹੀਦਾ ਤੇ ਚੋਣ ਲੜਨੀ ਚਾਹੀਦੀ ਹੈ। ਇਸ ਨੂੰ ਲੈ ਕੇ ਜਿਹੜਾ ਉਹ ਰੌਲਾ ਰੱਪਾ ਚੱਲ ਰਿਹਾ ਹੈ। ਦੋਵੇਂ ਧੜਿਆਂ ਦੇ ਆਪਣੇ ਆਪਣੇ ਤਰਕ ਨੇ। ਇੱਕ ਧੜੇ ਦਾ ਇਹ ਕਹਿਣਾ ਹੈ ਕਿ ਜਿੰਨਾ ਸਮਾਂ ਨਵਾਂ ਹਾਊਸ ਯਾਨੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੁੰਦੀਆਂ, ਓਨਾ ਸਮਾਂ ਸਾਨੂੰ ਇਸ ਚੋਣ ਨਹੀਂ ਲੜਨੀ ਚਾਹੀਦੀ। ਪਤਾ ਹੀ ਹੈ ਕਿ ਉਸ ਜਿਹੜਾ ਹੋਣ ਵਾਲਾ ਹਾਊਸ ਹੈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕੋਲੇ ਨੰਬਰ ਗੇਮ ਜਿਹੜੀ ਹੈ ਉਹ ਹੈਗੀ ਹੈ, ਤੁਹਾਡੇ ਕੋਲੇ ਉਸ ਪ੍ਰਕਾਰ ਦੀ ਗੇਮ ਨਹੀਂ ਹੈਗੀ। ਪਰ ਰੌਲਾ ਇਸ ਗੱਲ ਦਾ ਹੈ ਕਿ ਦੂਜਾ ਧੜਾ ਕਹਿੰਦਾ ਕਿ ਸੁਖਬੀਰ ਬਾਦਲ ਨੂੰ ਐਵੇਂ ਸੁੱਕਿਆ ਤਾਂ ਨਹੀਂ ਲੰਘਣ ਦਿੱਤਾ ਜਾ ਸਕਦਾ, ਮੁਕਾਬਲਾ ਕਰਨਾ ਚਾਹੀਦਾ, ਮੈਦਾਨ 'ਚ ਅੜਨਾ ਚਾਹੀਦਾ। ਤੇ ਇਹਦੇ ਮੁਕਾਬਲੇ ਦੂਜਾ ਧੜਾ ਇਹ ਗੱਲ ਕਹਿੰਦਾ ਕਿ ਨਹੀਂ, ਸਾਨੂੰ ਜਿਸ ਦਿਨ 3 ਨਵੰਬਰ ਨੂੰ ਚੋਣ ਹੋਣੀ ਹੈ ਪ੍ਰਧਾਨ ਦੀ ਨਵੀਂ, ਉਦਣ ਸਾਨੂੰ ਦਿੱਲੀ ਦੇ ਜੰਤਰ ਮੰਤਰ ਜਾਣਾ ਚਾਹੀਦਾ, ਧਰਨਾ ਦੇਣਾ ਚਾਹੀਦਾ ਤੇ ਗੱਲ ਕਰਨੀ ਚਾਹੀਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਨਵੀਆਂ ਚੋਣਾਂ ਕਰਵਾਉਣ ਦੀ। ਇਸ ਨੂੰ ਲੈ ਕੇ ਹੁਣ ਦੋਵੇਂ ਧੜੇ ਆਹਮੋ ਸਾਹਮਣੇ ਕਹਿ ਲਓ ਜਾਂ ਦੋਵੇਂ ਧੜਿਆਂ ਦੀ ਆਪਣੀ ਆਪਣੀ ਰਾਏ ਕਹਿ ਲਓ, ਇਹ ਚੱਲ ਰਿਹਾ ਹੈ। ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਜੇਕਰ ਲੜੀ ਜਾਂਦੀ ਹੈ ਤਾਂ ਪ੍ਰਧਾਨ ਕੌਣ ਬਣੇਗਾ, ਕੌਣ ਹੋਵੇਗਾ ਉਮੀਦਵਾਰ, ਇਸ ਗੱਲ ਨੂੰ ਲੈ ਕੇ ਵੀ ਚਰਚਾ ਕਾਫੀ ਜ਼ੋਰਾਂ ਤੇ ਹੈ। ਦਰਅਸਲ ਪਿਛਲੀ ਤੋਂ ਪਿਛਲੀ ਸਭ ਤੋਂ ਪਹਿਲੀ ਪਿਰਤ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਸੁਖਬੀਰ ਬਾਦਲ ਦੇ ਨਾਮਜ਼ਦ ਉਮੀਦਵਾਰ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਕਿਸੇ ਨੇ ਬਗਾਵਤ ਕੀਤੀ ਜਾਂ ਕੈਂਡੀਡੇਚਰ ਦਿੱਤਾ ਤਾਂ ਉਹ ਬੀਬੀ ਜਗੀਰ ਕੌਰ ਸੀ। ਬੀਬੀ ਜਗੀਰ ਕੌਰ ਉਸ ਤੋਂ ਬਾਅਦ ਵਾਪਸ ਵੀ ਆ ਗਏ, ਫਿਰ ਚਲੇ ਗਏ, ਉਹਨਾਂ ਨੇ ਨਵੇਂ ਅਕਾਲੀ ਦਲ ਦੇ ਨਾਲ ਹੀ ਨੇ ਉਹ, ਤੇ ਉਹ ਲੜੇ। ਫਿਰ ਬਾਬਾ ਬਲਬੀਰ ਸਿੰਘ ਘੁਣਸ ਜਿਹੜੇ ਆ ਉਹ ਲੜਾਏ ਗਏ, ਉਹ ਵੀ ਜਿਹੜਾ ਚੋਣ ਨਹੀਂ ਜਿੱਤ ਸਕੇ, ਬੀਬੀ ਜੀ ਵੀ ਨਹੀਂ ਸੀ ਜਿੱਤ ਸਕੇ ਤੇ ਬੀਬੀ ਜੀ ਫਿਰ ਇੱਕ ਵਾਰ ਸ਼ਾਇਦ ਲੜੇ ਤੇ ਬਾਬਾ ਘੁਣਸ ਤਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਵਾਪਸ ਜਾ ਚੁੱਕੇ ਆ। ਤੇ ਹੁਣ ਸਵਾਲ ਇਹ ਹੈ ਕਿ ਬੀਬੀ ਜਗੀਰ ਕੌਰ ਕਿਹਾ ਜਾ ਰਿਹਾ ਕਿ ਨਹੀਂ ਹੋਣਗੇ। ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਉਹਨਾਂ ਦੇ ਹਿਸਾਬ ਨਾਲ ਬੀਬੀ ਜਗੀਰ ਕੌਰ ਪ੍ਰਧਾਨਗੀ ਦੇ ਲਈ ਉਮੀਦਵਾਰ ਨਵੇਂ ਅਕਾਲੀ ਦਲ ਦੀ ਤਰਫੋਂ ਨਹੀਂ ਹੋਣਗੇ ਤੇ ਹੋਵੇਗਾ ਕੌਣ, ਇਸ ਨੂੰ ਲੈ ਕੇ ਬੜੀ ਅਹਿਮ ਚਰਚਾ ਚੱਲੀ ਹੈ। ਦਰਅਸਲ ਇੰਨੀ ਦਿਨੀ ਤੁਸੀਂ ਇੱਕ ਵੱਡੇ ਤੇ ਅਹਿਮ ਆਗੂ ਨੂੰ, ਜਿਹੜੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਆਲੇ ਦੁਆਲੇ ਬੜਾ ਦੇਖਿਆ ਹੋਣਾ, ਉਹਨਾਂ ਦੇ ਨਾਲ ਹੀ ਹੁੰਦੇ ਨੇ ਅਕਸਰ। ਆਲੇ ਦੁਆਲੇ ਤਾਂ ਨਹੀਂ ਮੈਂ ਕਹਿ ਸਕਦਾ, ਬਹੁਤ ਸੀਨੀਅਰ ਆਗੂ ਨੇ ਵੀ ਉਹ ਆਲੇ ਦੁਆਲੇ ਘੁੰਮਦੇ ਨੇ, ਪਰ ਉਹਨਾਂ ਦੇ ਨਾਲ ਹੁੰਦੇ ਨੇ, ਮੌਕੇ ਬਾ ਮੌਕਾ ਉਹ ਉਹਨਾਂ ਦੇ ਨਾਲ ਦੇਖੇ ਜਾਂਦੇ ਨੇ। ਮੈਂ ਗਵਾਹ ਹਾਂ, ਜਿਸ ਦਿਨ ਪ੍ਰਧਾਨਗੀ ਦੀ ਚੋਣ ਹੋਈ, ਇਜਲਾਸ ਹੋਇਆ ਅਕਾਲੀ ਫੂਲਾ ਸਿੰਘ ਦੇ ਜਿਹੜਾ ਬੁੰਗੇ ਦੇ ਉੱਤੇ, ਤਾਂ ਉਸ ਤੋਂ ਬਾਅਦ ਉਹ ਸੱਜਣ, ਉਹ ਆਗੂ ਬਹੁਤ ਸਰਗਰਮ ਦਿਖੇ, ਬੜੀ ਹਲਚਲ ਸੀ ਉਹਨਾਂ ਦੇ ਵਿੱਚ। ਉਹ ਆਗੂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਰਹੇ ਤੇ ਸਾਬਕਾ ਵਜ਼ੀਰ ਰਹੇ ਤੇ ਕਈ ਵਾਰ ਦੇ MLA Bhai Gobind Singh Longowal. ਕਿਹਾ ਜਾ ਰਿਹਾ ਕਿ ਫਿਰ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੇ ਉੱਤੇ ਦਾਅ ਖੇਡਿਆ ਜਾ ਸਕਦਾ ਹੈ। ਇਸ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਜਿਹੜੀਆਂ ਸੂਚਨਾਵਾਂ ਆ ਰਹੀਆਂ ਨੇ ਉਹਨਾਂ ਦੇ ਮੁਤਾਬਕ ਪਾਰਟੀ ਦੇ ਵਿੱਚ ਇਸ ਚੋਣ ਨੂੰ ਲੈ ਕੇ ਬਿਲਕੁਲ ਵੱਖਰੋ ਵੱਖਰੀ ਸੋਚ ਵਾਲੇ ਦੋ ਧੜੇ ਨੇ। ਇੱਕ ਧੜਾ ਬੜਾ ਚਾਹੁੰਦਾ ਹੈ ਕਿ ਜਦੋਂ ਸਾਨੂੰ ਪਤਾ ਹੈ ਕਿ ਜਦੋਂ ਤੱਕ ਜਨਰਲ ਹਾਊਸ ਦੀ ਦੁਬਾਰਾ ਚੋਣ ਨਹੀਂ ਕਰਵਾ ਲੈਂਦੇ, ਜਿੱਤ ਨਹੀਂ ਸਕਦੇ, ਤਾਂ ਇਸ ਚੋਣ ਵਿੱਚ ਹਿੱਸਾ ਲੈਣ ਦਾ ਕੋਈ ਫਾਇਦਾ, ਕੋਈ ਮਤਲਬ ਨਹੀਂ ਹੈ। ਪਰ ਇੱਕ ਦੂਜਾ ਧੜਾ ਮੈਦਾਨ ਖਾਲੀ ਛੱਡਣ ਦੇ ਹੱਕ 'ਚ ਨਹੀਂ ਹੈ। ਸਾਡੀ ਜਾਣਕਾਰੀ ਦੇ ਮੁਤਾਬਕ ਜੋ ਮੀਡੀਆ ਰਿਪੋਰਟਾਂ ਆ ਰਹੀਆਂ ਉਹਨਾਂ ਦੇ ਵਿੱਚ ਦਾਅਵਾ ਬਣ ਰਿਹਾ ਹੈ ਕਿ ਪ੍ਰਧਾਨਗੀ ਦੀ ਚੋਣ ਦਾ ਬਾਈਕਾਟ ਕਰਕੇ ਪਾਰਟੀ ਦੇ ਪ੍ਰਮੁੱਖ ਆਗੂ ਉਸ ਦਿਨ ਦਿੱਲੀ ਵਿੱਚ ਰੋਸ ਪ੍ਰਗਟ ਕਰਨ ਅਤੇ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੀਆਂ ਨਵੀਆਂ ਚੋਣਾਂ ਦੀ ਮੰਗ ਕਰਨ। ਹਾਲਾਂਕਿ ਇਹ ਚਰਚਾ ਵੀ ਹੈ ਕਿ ਇਸ ਵਾਰ ਜੇਕਰ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਦੀ ਚੋਣ ਲੜਨ ਦਾ ਮਨ ਬਣਾਇਆ ਤਾਂ ਸ਼ਾਇਦ ਬੀਬੀ ਜਗੀਰ ਕੌਰ ਇਹਦੇ ਉਮੀਦਵਾਰ ਨਹੀਂ ਹੋਣਗੇ ਤੇ ਭਾਈ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਆ ਉਹ ਪ੍ਰਧਾਨ ਹੋ ਸਕਦੇ ਆ।
ਇਹ ਚਰਚਾ ਜਿਹੜੀ ਆ ਉਹ ਚੱਲ ਰਹੀ ਆ, ਚਰਚਾ ਚੱਲਣੀ ਵੀ ਚਾਹੀਦੀ ਹੈ। ਸਿਆਸੀ ਪਾਰਟੀਆਂ ਦੇ ਅੰਦਰ ਜੇਕਰ ਐਸੀ ਹਲਜੁਲ ਨਾ ਹੋਵੇ, ਵਿਚਾਰ ਚਰਚਾ ਸਭ ਤੋਂ ਅਹਿਮ ਹੁੰਦੀ ਹੈ। ਦੋ ਵਿਚਾਰ ਭਿੜਦੇ ਹੈ ਤਾਂ ਨਵਾਂ ਫੁੱਲ ਖਿੜਦਾ ਹੈ। ਜੇ ਇੱਕ ਬੰਦੇ ਦੀ ਆਮਰੀਅਤ, ਆਮਰੀਅਤ ਸਮਝਦੇ ਹੋ ਕਿ ਕਬਜ਼ਾ ਆ ਜੇ ਕਿਸੇ ਬੰਦੇ ਦਾ, ਤਾਂ ਉਹ ਫਿਰ ਉਹ ਜਿਹੜਾ ਹਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਇਆ ਉਹ ਤੁਹਾਡੇ ਸਾਹਮਣੇ ਹੈ। ਆਮ ਆਦਮੀ ਪਾਰਟੀ ਦਾ ਵੀ ਲਗਭਗ ਉਸੇ ਤਰੀਕੇ ਦਾ ਹੀ ਹੋਊਗਾ ਜਿਸ ਪ੍ਰਕਾਰ ਕੇਜਰੀਵਾਲ ਕਰਦੇ ਆ, ਤੇ ਕੁਝ ਸਮੇਂ ਬਾਅਦ ਇੱਕ ਹੋਰ ਪਾਰਟੀ ਦਾ ਹਾਲ ਵੀ ਉਸੇ ਪ੍ਰਕਾਰ ਹੋ ਜਾਣਾ। ਹਾਲੇ ਉਹਦੇ ਬਾਰੇ ਇਹ ਗੱਲ ਕਹਿਣੀ ਉਚਿਤ ਨਹੀਂ ਹੈ, ਇਸ ਕਰਕੇ ਮੈਂ ਉਹਦਾ ਨਾਂ ਨਹੀਂ ਲੈਂਦਾ। ਜਦੋਂ ਇੱਕ ਅਧਿਕਾਰ ਹੋ ਜਾਣਾ ਤਾਂ ਉਹ ਹਾਲ ਫਿਰ ਤੁਹਾਡੇ ਸਾਹਮਣੇ ਹੈ। ਚੰਗੀ ਗੱਲ ਹੈ, ਧੜੇ ਨੇ ਵਿਚਾਰ ਕਰਨਗੇ, ਜਿਹੜੀ ਸਾਂਝੀ ਰਾਏ ਬਣੂਗੀ ਉਮੀਦ ਕਰਦੇ ਹਾਂ ਕਿ ਉੱਤੇ ਹੋਣਗੇ। ਪਰ ਇਹ 'ਚ ਸੁਖਬੀਰ ਬਾਦਲ ਦੀ ਚਾਂਦੀ ਇਹ ਹੈ ਕਿ ਸੁਖਬੀਰ ਬਾਦਲ ਜੇ ਚੋਣ 'ਚ ਆਉਂਦੇ ਆ ਤਾਂ ਇਹਨਾਂ ਨੂੰ ਹਰਾ ਕੇ ਇਹ ਪ੍ਰਭਾਵ ਦੇਣ 'ਚ ਕਾਮਯਾਬ ਰਹਿਣਗੇ, ਦੇਖੋ ਆਏ ਸੀ ਵੱਡੇ, ਅਸੀਂ ਪ੍ਰਧਾਨ ਦੀ ਚੋਣ ਨਹੀਂ ਜਿੱਤਣ ਦਿੱਤੀ। ਜੇ ਉਹ ਮੈਦਾਨ 'ਚ ਨਹੀਂ ਆਉਂਦੇ ਤੇ ਉਹ ਕਹਿਣਗੇ ਦੇਖੋ ਭੱਜ ਗਏ ਛੱਡ ਕੇ ਮੈਦਾਨ। ਤਾਂ ਇਸ ਤਰ੍ਹਾਂ ਕਰਕੇ ਸੁਖਬੀਰ ਬਾਦਲ ਦੋਵੇਂ ਪਾਸੇ ਜਿਹੜਾ ਉਹ ਉਹਨਾਂ ਦੇ ਦੋਵੇਂ ਹੱਥ ਲੱਡੂ ਜਿਹੜੇ ਕਹਿ ਸਕਦੇ ਆ ਕਿ ਹੈਗੇ ਆ। ਪਰ ਬੜੀ ਸੋਚਣ ਵਾਲੀ ਗੱਲ ਹੈ, ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਇਸ ਮਾਮਲੇ ਦੇ ਵਿੱਚ ਕਿ ਇਹ ਚੋਣ ਨਵੇਂ ਅਕਾਲੀ ਦਲ ਨੂੰ ਨਹੀਂ ਲੜਨੀ ਚਾਹੀਦੀ। ਨਵੇਂ ਅਕਾਲੀ ਦਲ ਨੂੰ ਇਹ ਚੋਣ ਲੜ ਕੇ ਹਾਸੋਹੀਣੇ ਮਾਹੌਲ 'ਚ ਨਹੀਂ ਜਾਣਾ ਚਾਹੀਦਾ। ਜਿਹੜਾ ਧਰਨੇ ਵਾਲਾ ਪ੍ਰੋਸੈਸ ਹੈ ਉਹ ਮੈਨੂੰ ਜ਼ਿਆਦਾ ਮੇਰੇ ਨਜ਼ਦੀਕ ਮੈਨੂੰ ਲੱਗਿਆ ਕਿ ਉਹ ਬੈਟਰ ਹੈ। ਤੁਸੀਂ ਆਪਣੀ ਮੰਗ ਰੱਖੋ, ਪਤਾ ਹੀ ਹੈ ਜੋ ਹੈ ਉਹ ਤਾਂ ਪਤਾ ਹੀ ਹੈ। ਜਾਂ ਫਿਰ ਸੁਖਬੀਰ ਬਾਦਲ ਨੂੰ ਟੱਕਰ ਦੇਣ ਦੇ ਲਈ ਦੋ ਚਾਰ ਤਕੜੇ ਦਿਮਾਗ ਵਾਲੇ ਆਗੂ ਲਾਓ ਜਿਹੜੇ ਭੰਨ ਤੋੜ ਕਰ ਸਕਣ। ਜਿਹੜੀਆਂ ਪਿਛਲੀ ਵਾਰ ਬਾਬਾ ਬਲਬੀਰ ਸਿੰਘ ਘੁੰਨਸ ਨੂੰ ਵੋਟਾਂ ਪਾਈਆਂ ਸੀ, ਉਹ ਤੋਂ 10, 20, 15, 50 ਜਾਂ ਦੁੱਗਣੀਆਂ ਕਰ ਸਕੋ ਕਿ ਉਹਦੇ ਨੇੜੇ ਤੇੜੇ ਚਾਹੇ ਸੁਖਬੀਰ ਬਾਦਲ ਦਾ ਕੈਂਡੀਡੇਟ ਜਿੱਤ ਹੀ ਕਿਉਂ ਨਾ ਜਾਵੇ, ਮੁਕਾਬਲਾ ਇੰਨਾ ਨੈਕ ਟੂ ਨੈਕ ਲੈ ਜਾਓ ਜੋੜ ਤੋੜ ਕਰਕੇ ਵੀ ਫਿਰ ਜਿਹੜਾ ਸੁਖਬੀਰ ਬਾਦਲ ਨੂੰ ਵੀ ਸੋਚਣ ਦੇ ਲਈ ਮਜਬੂਰ ਹੋਣਾ ਪਵੇ। ਨਹੀਂ ਅਦਰਵਾਈਜ਼ ਇਹਨਾਂ ਚੋਣਾਂ ਲੜਨ ਦਾ ਨਵੇਂ ਅਕਾਲੀ ਦਲ ਨੂੰ ਕੋਈ ਫਾਇਦਾ ਨਹੀਂ ਹੈ।